ਹਾਂਜੀ, ਅੱਜ ਵਾਲੀ ਕਲੈਕਸ਼ਨ ਸਾਰੀ ਕੋਟਨ ਦੀ ਰਹੇਗੀ ਤੇ ਇਹਦੇ ਵਿੱਚ ਇਹ ਵਾਲੇ ਸੂਟ ਕੋਟਨ ਦੇ ਆਉਣਗੇ। ਬਹੁਤ ਹੀ ਜ਼ਿਆਦਾ ਸੋਹਣੀ ਕੈਮਰਿਕ ਕਾਟਨ ਦੀ ਸ਼ਰਟ ਹੈਗੀ, ਨਾਲ ਪਲਾਜ਼ੋ ਰਹੇਗਾ ਜੀ ਤੇ ਅਨਸਟਿਚ ਹੈ। ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਵਿਦਆਊਟ ਦੁਪੱਟਾ ਰਹਿਣਗੇ ਇਹ ਵਾਲੇ ਸੂਟ। ਤੇ ਇਹ ਵਾਲੇ ਸੂਟ ਰਹਿਣਗੇ ਜੀ ਕੈਮਰਿਕ ਕਾਟਨ ਦੇ, ਨਾਲ ਦੁਪੱਟੇ ਵੀ ਮਲ ਕਾਟਨ ਦੇ ਆ, ਬਾਟਮ ਦੇ ਉੱਤੇ ਵਰਕ ਹੈ, ਲੈਸਾਂ ਵਗੈਰਾ ਸਾਰੀਆਂ ਲੱਗੀਆਂ ਹੋਈਆਂ ਨੇ ਪ੍ਰੋਪਰ ਤੇ ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਇਹ ਵਾਲਾ ਕੈਮਰਿਕ ਕਾਟਨ ਦਾ ਸੂਟ ਰਹੇਗਾ ਜੀ ਬਿਗ ਬਣੇ ਦੇ ਵਿੱਚ ਤੇ ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਸ਼ਿਪਿੰਗ ਇਹਨਾਂ ਦੀ ਬਿਲਕੁਲ ਫ੍ਰੀ ਰਹਿਣ ਵਾਲੀ ਹੈ। ਇਹ ਵਾਲੇ ਸੂਟ ਆਉਣਗੇ ਜੀ ਬੁਟੀਕ ਸਟਾਈਲ ਦੇ ਵਿੱਚ ਸੂਟ ਬਣੇ ਹੋਏ, ਇਹਨਾਂ ਦੇ ਉੱਪਰ ਵਰਕ ਹੈ ਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ ਜੈਪੁਰੀ ਸਟਾਈਲ ਦੇ ਵਿੱਚ। ਤੁਸੀਂ ਇਹਨਾਂ ਨੂੰ ਵੀ ਬਾਏ ਕਰ ਸਕਦੇ ਹੋ। ਇਹ ਵਾਲੇ ਗੀਜ਼ਾ ਕੋਟਨ ਦੇ ਸੂਟ ਆਉਣਗੇ, ਬਾਟਮ ਉੱਤੇ ਵਰਕ ਹੈਗਾ, ਨਾਲ ਦੁਪੱਟਾ ਫੁੱਲ ਪਿਓਰ ਦਾ ਰਹੇਗਾ ਟਾਈ ਡਾਈ ਦਾ ਤੇ ਸ਼ਰਟ ਰਹੇਗੀ ਇਹਨਾਂ ਦੀ ਬਹੁਤ ਹੀ ਜ਼ਿਆਦਾ ਸੋਹਣੀ। ਇਹ ਵਾਲੇ ਰੂਬੀ ਕੋਟਨ ਦੇ ਸੂਟ ਹੈ ਜੀ, ਨਾਲ ਦੁਪੱਟਾ ਮਸਲੀਨ ਕੋਟਨ ਦਾ ਰਹੇਗਾ। ਇਹਨਾਂ ਦੇ ਬਾਜ਼ੂ ਬਾਟਮ ਦੇ ਉੱਤੇ ਵਰਕ ਰਹੇਗਾ। ਇਹ ਵਾਲੇ ਸੂਟ ਨੇ ਜੀ ਕੋਟਨ ਦੇ, ਮਲ ਕੋਟਨ ਦਾ ਦੁਪੱਟਾ ਰਹੇਗਾ, ਨਾਲ ਸਾਰਾ ਸੂਟ ਹੀ ਕੋਟਨ ਦਾ ਤੇ ਸ਼ਿਪਿੰਗ ਇਹਨਾਂ ਦੀ ਬਿਲਕੁਲ ਫ੍ਰੀ ਰਹੇਗੀ। ਇਹਨਾਂ ਦੇ ਨੈਕ ਦੇ ਉੱਪਰ ਬਹੁਤ ਸੋਹਣੀ ਡਿਜ਼ਾਈਨਿੰਗ ਬਣੀ ਹੁੰਦੀ ਹੈ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ ਤੇ, ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ ਤੇ ਆਪਣਾ ਜਿਹੜਾ ਵੀ ਹੁੰਦਾ ਸੂਟ ਦਾ ਸਕਰੀਨਸ਼ੋਟ ਮੇਰੇ watsup number ਤੇ ਸੈਂਡ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। Thank you so much video ਦੇਖਣ ਲਈ।